ਮੈਂ ਸਤਨਾਮ ਸਿੰਘ ਛੰਟੀ ਲੁਧਿਆਣੇ ਤੋਂ ਰਹਿ ਗਈ ਗੱਲ ਜਪਾਨੀ ਦੀ ਉਹ ਜਿਹੜੀਆਂ ਜਪਾਨੀ ਮੁੱਛਾਂ ਨੇ ਉਹ ਬੜਾ ਪਟਾਕੇ ਪਟੂਕੇ ਚਲਾਉਂਦਾ ਫਿਰਦਾ ਕਾਕਾ ਕਬਰਾਂ ਨਾ ਤੁਹਾਡੇ ਕੋਲ ਪ੍ਰੂਫ ਹੈ ਨਹੀਂ ਕੋਈ ਇਸੇ ਕੇਸ ਦੇ ਵਿੱਚ 182 ਦਵਾਵਾਂਗੇ ਇੱਥੇ ਤੋਂ ਮੈਂ ਦੱਸ ਦਿਆਂ ਜਪਾਨੀ ਕਹਾਵਤ ਹੈ ਪੰਜਾਬੀਆਂ ਦੀ ਦੁਸ਼ਮਣ ਮਰੇ ਤੇ ਖੁਸ਼ੀ ਨਾ ਮਨਾਈਏ ਸੱਜਣਾ ਨੇ ਵੀ ਮਰਨਾ ਹੈ ਸਮਝ ਗਿਆ ਨਾ ਇਸ ਕਰਕੇ ਜਪਾਨੀ ਸਮਝ ਲੱਗੀ ਧਿਆਨ ਚ ਰਹਿ ਜਰਾ ਛੇਰ ਨੇ ਆ ਜਾਣਾ ਦੋ ਚਾਰ ਦਿਨ ਚ ਤੂੰ ਜਿਹੜੇ ਆ ਪਟਾਕੇ ਪਟੂਕੇ ਚਲਾਨਾ ਨਾ ਤੂੰ ਮਿੰਟ ਜੀ ਮੋਗ ਮਾਰਦਾ ਕਦੀ ਤੂੰ ਕੁਛ ਕਿਆ ਦਿੰਦਾ ਗੁਰਦਵਾਲਾ ਗਟਾਣੀ ਸਾਹਿਬ ਜਾ ਕੇ ਤੂੰ ਝੂਠ ਬੋਲਦਾ ਉਹ ਤੇਰੇ ਪੱਲੇ ਕੀ ਗੱਲ ਹੈਗੀ ਓਏ ਮੇਰੇ ਕੋਲ ਦੋ ਵੀ ਵੀਡੀਓ ਹੋ ਗਈ ਤੇਰੇ ਪਰਿਵਾਰ ਨੂੰ ਤੇਰਾ ਭਰਾ ਹੀ ਹੱਥ ਪਾਣਾ ਰੰਦਾ ਤੂੰ ਕਿਹੜੇ ਪਾਸੋਂ ਸੱਚਾ ਐ ਮੈਂ ਤੇਰੀਆਂ ਵੀਡੀਓ ਨਹੀਂ ਮੈਂ ਤੇਰੇ ਵਰਗਾ ਬੰਦਾ ਨਹੀਂ ਚਾਹੁੰਦਾ ਤੇਰੀ ਤੇ ਮੇਰੀ ਕੁਆਲਿਟੀ 'ਚ ਬੜਾ ਫਰਕ ਐ ਇਸ ਕਰਕੇ ਮਟਕੇ ਖਾ ਇਹ ਜਿਹੜੇ ਪਟਾਕੇ ਪਟੂਕੇ ਜਲਦੇ ਨਾ ਇਹਨਾਂ ਨਾਲ ਆਫਰ ਪ੍ਰਸ਼ਾਸਨ ਕੋਰਟ ਡਿਸੀਜਨ ਦੇਗੀ ਡਿਸੀਜਨ ਦੇ ਅਸੀਂ ਉਹਦਾ ਸਵਾਗਤ ਕਰਾਂਗੇ ਜਿਹੜਾ ਵੀ ਡਿਸੀਜਨ ਆਏਗਾ ਤੇਰੇ ਕੋਲ ਇਸ ਕੇਸ ਦੇ ਵਿੱਚ ਜਾਂ ਤਾਂ ਕੋਈ ਦਿਖਾਓ ਲੋਕਾਂ ਨੂੰ ਵੀ ਆਹ ਦੇਖੋ ਪ੍ਰਿੰਕਲ ਨੇ ਸਾਧੂ ਗਾਲਾਂ ਕੱਢੀਆਂ ਨੇ ਤੁਹਾਡੇ ਕੋਲ ਹੈ ਹੀ ਕੁਝ ਨਹੀਂ ਜੱਜ ਸਾਹਿਬ ਨੇ ਕੱਲ ਵੀ ਕਿਹਾ ਉਹ ਮੈਨੂੰ ਕੋਈ ਦਿਖਾਓ ਤੁਸੀਂ ਜਾਪਾਨੀ ਇਹਨਾ ਨਹੀਂ ਬੋਲੀਦਾ ਠੰਡਾ ਰਹਿ ਮੇਰਾ ਵੀਰ